ਹਾਂਜੀ ਦੋਸਤੋ, ਰਾਣਾ ਰੀਅਲ ਅਸਟੇਟ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਹ ਗਜ ਵਿੱਚ ਬਣਿਆ ਬਹੁਤ ਹੀ ਸੁੰਦਰ ਘਰ, ਜਿਸ ਦੀ ਲੋਕੇਸ਼ਨ ਅਤੇ ਪ੍ਰਾਈਸ ਤੁਹਾਨੂੰ ਵੀਡੀਓ ਦੇ ਅੱਗੇ ਦੱਸਾਂਗੇ, ਇਸ ਲਈ ਵੀਡੀਓ ਦੇ ਅੱਗੇ ਤੱਕ ਬਣੇ ਰਹੋ। ਫਰੰਟ ਐਲੀਵੇਸ਼ਨ ਤੁਸੀਂ ਦੇਖ ਸਕਦੇ ਹੋ, ਫੁੱਲੀ ਫੁੱਲੀ ਟਾਈਲਡ ਹੈ। ਪੂਰਾ ਘਰ ਬਹੁਤ ਸੁੰਦਰ ਬਣਿਆ ਹੋਇਆ। ਉੱਪਰ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਗ੍ਰਿਲਸ ਦਿਖ ਜਾਂਦੀਆਂ ਨੇ। ਸਾਹਮਣੇ ਆਪਾਂ ਨੂੰ ਆਪਣੀ ਵਿੰਡੋ ਦਿਖ ਜਾਂਦੀ ਹੈ ਖੱਬੇ ਹੱਥ, ਜੋ ਕਿ ਆਪਣੇ ਕਿਚਨ ਨੂੰ ਲੱਗਦੀ ਹੈ। ਤੁਸੀਂ ਪੂਰਾ ਘਰ ਦੇਖ ਪਾ ਰਹੇ ਹੋ, ਪੂਰੀ ਟਾਈਲਡ ਹੈ, ਜਿੱਦਾਂ ਕਿ ਅਸੀਂ ਕੈਮਰੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਪਾ ਰਹੇ ਹੋ। ਦੋਸਤੋ, ਇਦਾਂ ਦੀ ਹੋਰ ਵੀ ਵੀਡੀਓ ਦੇਖਣ ਲਈ ਸਾਡੇ YouTube channel Rana real estate ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇਦਾਂ ਦੀ ਅਸੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਮੇਨ ਗੇਟ ਦੀ ਗੱਲ ਕਰੀਏ, ਮੇਨ ਗੇਟ ਤੇ ਵੀ ਆਪਾਂ ਨੂੰ ਨੀਚੇ ਟਾਇਲ ਦਾ ਕੰਮ ਪ੍ਰੋਪਰ ਦਿਖ ਜਾਂਦਾ ਹੈ। ਗੇਟ ਦੀ ਗੱਲ ਕਰੀਏ, ਗੇਟ ਆਪਣਾ ਪ੍ਰੋਪਰ ਲੋਹੇ ਦਾ ਗੇਟ ਹੈ, ਆਇਰਨ ਦਾ ਗੇਟ ਮਿਲ ਜਾਂਦਾ ਆਪਾਂ ਨੂੰ, ਜੋ ਕਿ ਬਰਾਊਨ ਕਲਰ ਕੀਤਾ ਹੋਇਆ, ਇਸ ਦੇ ਉੱਤੇ ਵੀ ਆਪਾਂ ਦੇਖ ਸਕਦੇ ਹਾਂ। ਸੱਜੇ ਹੱਥ ਆਪਾਂ ਨੂੰ ਆਪਣੀਆਂ ਅਪਸਟੇਅਰ ਮਿਲ ਜਾਂਦੀਆਂ ਨੇ, ਜੋ ਕਿ ਤੁਸੀਂ ਦੇਖ ਸਕਦੇ ਹੋ ਆਪਣੇ ਜਾ ਕੇ ਮਾਊਂਟੇਨ ਟੱਚ ਹੁੰਦੀਆਂ ਨੇ। ਇਸ ਤੇ ਵੀ ਆਪਣਾ ਪ੍ਰੋਪਰ ਟਾਇਲ ਦਾ ਵਰਕ ਕੀਤਾ ਹੋਇਆ ਹੈ। ਜੋ ਫੈਮਿਲੀ ਛੋਟੀ ਹੈ, ਛੋਟੀ ਫੈਮਿਲੀ ਲਈ ਇੱਕ ਪੰਜਾਹ ਗਜ ਦਾ ਘਰ ਬਹੁਤ ਕੰਫਰਟੇਬਲ ਹੁੰਦਾ ਹੈ ਤੇ ਇਹ ਘਰ ਉਹਨਾਂ ਫੈਮਲੀਆਂ ਲਈ ਹੈ ਜੋ ਕਿ ਛੋਟੀਆਂ ਫੈਮਲੀਆਂ ਹਨ ਅਤੇ ਇੱਕ ਆਪਣਾ ਸੁਨਹਿਰੀ ਘਰ ਦੇਖਣ ਲੱਭ ਰਹੀਆਂ ਹਨ ਜਾਂ ਦੇਖ ਰਹੀਆਂ ਹਨ। ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਓਪਨ ਕਿਚਨ ਮਿਲ ਜਾਂਦੀ ਹੈ। ਇਹ ਕਿਚਨ ਉਹੀ ਹੈ ਦੋਸਤੋ ਜਿਸ ਨੂੰ ਆਪਣਾ ਖੱਬੇ ਹੱਥੋਂ ਮਤਲਬ ਵਿੰਡੋ ਲੱਗਦੀ ਹੈ। ਆਪਣਾ ਜੋ ਵੀ ਗੈਸ ਹੈ ਵਗੈਰਾ ਹੈ, ਜੋ ਵੀ ਹੈ ਅੰਦਰ ਦੀ ਹੁਮਸ ਹੁੰਦੀ ਹੈ, ਉਹ ਇਸ ਵਿੰਡੋ ਥਰੂ ਆਸਾਨੀ ਨਾਲ ਪਾਸ ਹੋ ਜਾਂਦੀ ਹੈ ਤੇ ਉਂਝ ਵੀ ਕਿਚਨ ਵਿੱਚ ਕੋਈ ਵੀ ਲੇਡੀਜ਼ ਵਗੈਰਾ ਕੰਮ ਕਰਦੀ ਹੈ ਤਾਂ ਉਸ ਨੂੰ ਆਏ ਗਏ ਦਾ ਪਤਾ ਲੱਗ ਜਾਂਦਾ ਹੈ। ਲੋਬੀ ਏਰੀਆ ਵੀ ਇੱਥੇ ਹੀ ਆਪਣਾ। ਉਸ ਤੋਂ ਬਾਅਦ ਆਪਾਂ ਨੂੰ ਫਸਟ ਰੂਮ ਮਿਲ ਜਾਂਦਾ। ਫਸਟ ਰੂਮ ਤੁਸੀਂ ਦੇਖ ਸਕਦੇ ਹੋ ਕਾਫੀ ਸਪੇਸ਼ੀਅਸ ਹੈ। ਇਸ ਦੇ ਵਿੱਚ ਵੀ ਆਪਾਂ ਨੂੰ ਪ੍ਰੋਪਰ ਟਾਈਲ ਦਾ ਕੰਮ ਮਿਲ ਜਾਂਦਾ ਹੈ। ਇਸ ਦੇ ਨਾਲ ਆਪਣਾ ਅਟੈਚ ਵਾਸ਼ਰੂਮ ਰਹਿਣ ਵਾਲਾ ਹੈ, ਜੋ ਕਿ ਅਸੀਂ ਤੁਹਾਨੂੰ ਹੁਣ ਅੱਗੇ ਦਿਖਾਵਾਂਗੇ। ਦੋਸਤੋ, ਇਦਾਂ ਦੀਆਂ ਵੀਡੀਓ ਦੇਖਣ ਲਈ YouTube channel ਨੂੰ ਜਿੱਦਾਂ ਕਿ ਅਸੀਂ ਕਿਹਾ ਸਬਸਕ੍ਰਾਈਬ ਕਰ ਲਓ। ਅਸੀਂ ਹੋਰ ਵੀ ਤਰ੍ਹਾਂ ਦੇ ਮਕਾਨ ਲੈ ਕੇ ਆਉਂਦੇ ਹਨ, ਤੁਸੀਂ ਸਾਡੇ ਨਾਲ ਜੁੜੇ ਰਹੋ। Press the bell icon for more updates. ਹੁਣ ਤੁਸੀਂ ਦੇਖ ਸਕਦੇ ਹੋ ਸਾਹਮਣੇ ਆਪਾਂ ਨੂੰ ਆਪਣਾ ਵਾਸ਼ਰੂਮ ਦਿਸ ਗਿਆ। ਇਸ ਵਿੱਚ ਵੀ ਪ੍ਰੋਪਰ ਟਾਈਲ ਵਰਕ ਹੋਇਆ, ਕਾਫੀ ਸੁੰਦਰ ਘਰ ਹੈ। ਤੇ ਦੋਸਤੋ, ਇਸ ਘਰ ਦੀ ਜੋ ਲੋਕੇਸ਼ਨ ਹੈ, ਪ੍ਰਾਈਸ ਹੈ, ਉਹ ਵੀ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਤੁਸੀਂ ਜਦੋਂ ਵੀਡੀਓ ਨੂੰ ਪੂਰਾ ਕਈ ਵਾਰ ਨਹੀਂ ਦੇਖਦੇ, ਤੁਸੀਂ ਪ੍ਰਾਈਸ ਮਿਸ ਕਰ ਦਿੰਦੇ ਹੋ, ਉਸ ਤੋਂ ਬਾਅਦ ਲੋਕੇਸ਼ਨ ਵੀ ਮਿਸ ਕਰ ਦਿੰਦੇ ਹੋ, ਜਿਸ ਕਰਕੇ ਬਾਅਦ 'ਚ ਕਈ ਵਾਰ ਤੁਹਾਨੂੰ ਹੁੰਦਾ ਹੈ ਕਿ ਘਰ ਕਿੱਥੇ ਆ, ਤੁਸੀਂ ਦੱਸਦੇ ਨਹੀਂ, ਪ੍ਰਾਈਸ ਨਹੀਂ ਦੱਸਦੇ। ਹਰੇਕ ਵੀਡੀਓ ਵਿੱਚ ਅਸੀਂ ਦੱਸਦੇ ਹਾਂ, ਬਸ ਵੀਡੀਓ ਦੇ ਅੰਤ ਤੱਕ ਬਣੇ ਰਿਹਾ ਕਰੋ। ਸੈਕਿੰਡ ਰੂਮ ਵਿੱਚ ਐਂਟਰ ਕਰ ਚੁੱਕੇ ਹਾਂ। ਇੱਥੇ ਵੀ ਸੇਮ ਆਪਾਂ ਨੂੰ ਟਾਇਲ ਦਾ ਪੱਥਰ ਦਾ ਕੰਮ ਮਿਲ ਜਾਂਦਾ ਹੈ। ਸਾਹਮਣੇ ਆਪਾਂ ਦੇਖ ਸਕਦੇ ਹਾਂ ਆਪਾਂ ਨੂੰ ਆਪਣਾ ਓਪਨ ਟੂ ਸਕਾਈ ਮਿਲ ਜਾਂਦਾ ਹੈ। ਨਾਲ ਹੀ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਓਪਨ ਟੂ ਸਕਾਈ ਮਿਲ ਜਾਂਦਾ ਹੈ। ਉਸ ਤੋਂ ਬਾਅਦ ਇੱਥੇ ਆਪਾਂ ਨੂੰ ਆਪਣਾ ਵਾਸ਼ਰੂਮ ਏਰੀਆ ਮਿਲ ਜਾਂਦਾ ਹੈ। ਇਹ ਵੀ ਆਪਣਾ ਸੇਮ ਵਾਸ਼ਰੂਮ ਹੈ ਜੋ ਕਿ ਆਪਣੇ ਫਸਟ ਐਂਡ ਸੈਕਿੰਡ ਰੂਮ ਦੇ ਨਾਲ ਅਟੈਚਡ ਹੈ। ਹਾਊਸ ਤੁਸੀਂ ਪੂਰਾ ਦੇਖ ਪਾ ਰਹੇ ਹੋ, ਕਾਫੀ ਸੁੰਦਰ ਹੈ। ਪੂਰੇ ਘਰ ਦੇ ਵਿੱਚ ਫੁੱਲੀ ਟਾਈਲਡ ਦਾ ਕੰਮ ਹੋਇਆ ਹੈ, ਕੋਈ ਵੀ ਐਸਾ ਏਰੀਆ ਨਹੀਂ ਜਿੱਥੇ ਆਪਾਂ ਨੂੰ ਟਾਈਲ ਨਾ ਦਿਸੇ। ਪੂਰਾ ਘਰ ਸਾਫ਼ ਸੁਥਰਾ ਬਣਿਆ ਹੋਇਆ, ਕਾਫੀ ਸੁੰਦਰ ਘਰ ਹੈ। ਬੜਿਆਂ ਹੀ ਰੀਝਾਂ ਦੇ ਨਾਲ ਤਿਆਰ ਕੀਤਾ ਹੋਇਆ ਘਰ ਹੈ, ਕਾਫੀ ਸੁੰਦਰ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਪੂਰਾ ਘਰ ਸਪੇਸ਼ੀਅਸ ਹੈ। ਇੱਕ ਪੰਜਾਹ ਗਜ ਦੇ ਘਰ ਵਿੱਚ ਇਦਾਂ ਦਾ ਸਪੇਸ ਆਉਣਾ ਵੀ ਬਹੁਤ ਕਈ ਵਾਰ ਮੁਸ਼ਕਲ ਹੁੰਦਾ ਹੈ।
ਦੋਸਤੋ, ਇਸ ਦਾ ਜੋ ਕੀਮਤ ਹੈ, ਹਾਂਜੀ, ਸਾਢੇ ਸੋਲਾਂ ਲੱਖ। ਸਾਢੇ ਸੋਲਾਂ ਲੱਖ ਵਿੱਚ ਇਹ ਇੱਕ ਛੋਟਾ ਜਿਹਾ ਸੁੰਦਰ ਜਿਹਾ ਘਰ ਤੁਹਾਡਾ ਆਪਣਾ ਹੋ ਜਾਂਦਾ ਹੈ। ਦੋਸਤੋ, ਕੰਮ ਬੜੀਆਂ ਰੀਝਾਂ ਨਾਲ ਕਰਵਾਇਆ, ਹਰੇਕ ਚੀਜ਼ ਬਹੁਤ ਅੱਛੀ ਕੁਆਲਿਟੀ ਏ ਵਨ ਲਗਾਈ ਹੈ, ਇਸ ਕਰਕੇ ਇਸਦਾ ਪ੍ਰਾਈਸ ਵੀ ਏ ਵਨ ਹੀ ਹੈ। ਤੇ ਇਸ ਦੀ ਅਗਰ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਹਾਂਜੀ, ਭਾਮੀਆਂ ਖੁਰਦ, ਭਾਮੀਆਂ ਖੁਰਦ ਵਿੱਚ ਇਹ ਘਰ ਆਪਾਂ ਨੂੰ ਮਿਲ ਜਾਂਦਾ ਹੈ। ਭਾਮੀਆਂ ਖੁਰਦ ਲੁਧਿਆਣਾ ਦੇ ਵਿੱਚ ਹੈ ਜੀ। ਹਾਂਜੀ, ਲੁਧਿਆਣਾ ਸ਼ਹਿਰ ਦੇ ਵਿੱਚ ਇਹ ਆਪਾਂ ਨੂੰ ਘਰ ਮਿਲ ਜਾਂਦਾ ਹੈ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ YouTube channel ਨੂੰ ਕਰ ਲਓ ਸਬਸਕ੍ਰਾਈਬ ਅਤੇ ਆਪਣੇ ਫਰੈਂਡ ਐਂਡ ਫੈਮਿਲੀ ਨਾਲ ਸ਼ੇਅਰ ਕਰ ਦਿਓ ਜੀ। ਤੇ ਦੋਸਤੋ, ਤੁਸੀਂ ਪੂਰਾ ਘਰ ਦੇਖ ਲਿਆ ਹੈ। ਜੇ ਘਰ ਵਧੀਆ ਲੱਗਾ ਹੋਏ ਤਾਂ ਸਾਡੇ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਹੋਰ ਵੀ ਵੀਡੀਓ ਲੈ ਕੇ ਤੁਹਾਨੂੰ ਮਿਲਾਂਗੇ।